ਹਾਂਜੀ, ਉਹਦੀ ਵਾਈਫ ਤੇ ਵੀ ਨਾਲ ਕੀਤਾ, ਇਹਦੀ ਵਾਈਫ ਪ੍ਰੈਗਨੈਂਟ ਹੈਗੀ ਹੈ ਚਾਰ ਮਹੀਨਿਆਂ ਦੀ।
ਜੀ।
ਉਹਦੇ ਤੇ ਵੀ ਕੀਤਾ, ਉਹਦੇ ਵੀ ਦਾਤ ਦੂਤ ਬਾਹਾਂ ਤੇ ਵੱਜੇ ਦੇ ਨੇ।
ਅੱਛਾ ਜੀ।
ਹਾਂਜੀ।
ਰਸਤੇ ਵਿੱਚ ਇਹ ਸੋਨੂ, ਸੋਨੂ ਦੇ ਫਾਦਰ, ਉਹਨਾਂ ਦਾ ਬ੍ਰਦਰ ਕਰਨ ਮੱਲੀ, ਇਹਨਾਂ ਨੇ ਐਕਟਿਵਾ ਰੋਕੀ ਸਾਡੀ, ਰੋਕਦੇ ਸਾਰੇ ਹਮਲਾ ਕਰਤਾ। ਮੇਰੇ ਹਸਬੰਡ ਨੀਚੇ ਗਿਰ ਗਏ, ਸਾਰੇ ਜਣੇ ਇਹਨਾਂ ਨੂੰ ਪੈ ਗਏ। ਇਹ ਆਪਣਾ ਬਚਾਅ ਕਰਨ ਲਈ ਕਰਨ ਮੱਲੀ ਦੇ ਘਰ ਗਏ, ਉਹਦੀ ਵਾਈਫ ਨੇ ਵੀ ਗੇਟ ਬੰਦ ਕਰ ਲਿਆ ਧੱਕਾ ਮਾਰ ਕੇ। ਕਰਨ ਮੱਲੀ ਵੀ ਵਿੱਚ ਸੀ, ਸਾਰਿਆਂ ਨੇ ਮਾਰਿਆ ਸਰ, ਕਿਸੇ ਨੇ ਨਹੀਂ ਸੁਣੀ। ਬਹੁਤ ਜ਼ਿਆਦਾ ਮਾਰਿਆ ਸਰ ਉਹਨਾਂ ਨੇ, ਬਹੁਤ ਜ਼ਿਆਦਾ ਮਾਰਿਆ ਆ। ਤੇ ਮੈਨੂੰ ਮੇਰਾ ਮੇਰਾ ਅੰਕਿਤ ਚਾਹੀਦਾ ਆ, ਨਹੀਂ ਤਾਂ ਸੋਨੂ ਵੀ ਨਹੀਂ ਰਹੇਗਾ। ਬਸ ਮੈਂ ਤੁਹਾਨੂੰ ਕਹਿ ਦਾਂ
ਹਸਬੈਂਡ ਨਾਲ ਕੋਈ ਪੁਰਾਣੀ ਰੰਜਿਸ਼ ਸੀ ਉਹਨਾਂ ਦੀ?
ਸਰ, ਇੰਨਾ ਮੈਨੂੰ ਨਹੀਂ ਪਤਾ ਸਰ।
ਯਾਨੀ ਕਿ ਕੋਰਟ ਦੇ ਵਿੱਚ ਕੋਈ ਏਦਾਂ ਦੀ ਗੱਲਬਾਤ ਨਹੀਂ ਸੀਗੀ ਉਹਨਾਂ ਵੱਲੋਂ ਵੀ ਨਾ ਸਾਡੇ ਵੱਲੋਂ। ਅਸੀਂ ਤੇ ਇਹੀ ਕਿਹਾ ਸੀ ਕਿ ਲੜਨਾ ਨਹੀਂਗਾ, ਅਸੀਂ ਕੰਪਰੋਮਾਈਜ਼ ਕਰਨਾ ਵਾ।
ਜੀ।
ਅਸੀਂ ਤੇ ਕੰਪਰੋਮਾਈਜ਼ ਕਰਨ ਦੇ ਚੱਕਰ ਦੇ ਵਿੱਚ ਵੀ ਪਏ ਹੋਏ ਸੀ ਕਿ ਸਾਡਾ ਕੰਪਰੋਮਾਈਜ਼ ਹੋਏ ਵੇ, ਕਿ ਚਲੋ ਕੋਈ ਗੱਲ ਨਹੀਂ, ਆਪਾਂ ਲੜਨਾ ਨਹੀਂ ਹੈਗਾ। ਕਿਉਂ ਮੈਂ ਵੀ ਬਾਹਰੋਂ ਆਇਆ ਵਾਂ, ਉਹ ਵੀ ਫੈਮਿਲੀ ਵਾਲਾ ਵਾ, ਗ੍ਰਸਤੀ ਵਾਲਾ ਵਾ, ਉਹਦੇ ਘਰ ਦੇ ਵਿੱਚ ਵੀ ਫੈਮਿਲੀ ਆ, ਉਹਦੇ ਬੱਚਾ ਹੋਣ ਵਾਲਾ ਭਰਾ ਮੇਰੇ ਦੇ। ਠੀਕ ਹੈ ਜੀ, ਆਪਾਂ ਲੜਾਈ ਝਗੜੇ ਕਰਨ ਵਾਲੇ ਬੰਦੇ ਨਹੀਂ ਹੈਗੇ ਜੀ। ਆਪਾਂ ਆਰਾਮ ਨਾਲ ਆਪਣੇ ਘਰ ਗ੍ਰਸਤੀ ਵਾਲੇ ਆ।
ਸੀਗੇ?
ਹਾਂ, ਮੇਰੇ ਤਾਏ ਦੀ ਮੁੰਡਾ ਜੀ।
ਅੱਛਾ, ਤਾਏ ਦਾ ਮੁੰਡਾ।
ਮੇਰੇ ਤਾਏ ਦਾ ਬੇਟਾ ਹੈ। ਹਾਂਜੀ। ਸਿੰਘ ਮੱਲੀ ਜਿਹਨੇ ਆਪਣੇ ਘਰ ਦੇ ਅੰਦਰ ਉਹਨੂੰ ਖਿੱਚ ਕੇ ਵਾਰਿਆ ਵਾ, ਤੇ ਨਾਲ ਸੋਨੂ ਹੈ ਜਿਹਨੇ ਮੇਨ ਵਾਰ ਕੀਤੇ ਆ, ਸ- ਅ- ਸੰਨੀ, ਸੋਨੂ ਤੇ ਬਾਬਾ ਦੋ ਭਰਾ ਨੇ।
ਉਹਨਾਂ ਦੀਆਂ ਕੋਈ ਫੋਟੋਆਂ ਹੈ ਤੁਹਾਡੇ ਕੋਲ ਕੋਈ?
ਭਾਜੀ, ਇਹ ਵਾਰਦਾਤ ਕਿਹੜੀ ਜਗ੍ਹਾ ਤੇ ਹੋਈ ਹੈ? ਇਹ ਘਟਨਾ ਕਿੱਥੇ ਦੀ ਹੈ ਜੀ?
ਇਹ ਘਟਨਾ ਹੈਗੀ ਆਪਣੇ ਬਸਤੀ ਸ਼ੇਖ ਅੱਡੇ ਸੂਦ ਹਸਪੀਟਲ ਦੇ ਅੰਦਰ ਆ ਕੇ ਗੁ- ਕਲਗੀਧਰ ਗੁਰਦੁਆਰੇ ਦੇ ਬਿਲਕੁਲ ਆਪੋਜ਼ਿਟ ਹੈ।
ਕਿੰਨਾ ਸਮਾਂ ਸੀਗਾ ਜਦੋਂ ਇਹ ਘਟਨਾ ਹੋਈ ਹੈ?
ਤੇ ਸਮਾਂ ਆਹੀ ਕੋਈ ਨੌ ਨੌ ਸਵਾ ਨੌ।
ਇਹ ਕੋਈ ਉਹਨਾਂ ਦੀ ਰੇਕੀ ਕੀਤੀ ਜਾ ਰਹੀ ਸੀਗੀ?
ਉਹਨਾਂ ਦੀ ਰੈਕੀ ਕੀਤੀ ਆ ਜੀ ਇਹਨਾਂ ਨੇ ਬੜੇ ਦਿਨ। ਵਾਈਫ ਨਾਲ ਡੇਲੀ ਜਾਂਦੇ ਸੀਗੇ ਮੈਡੀਸਿਨ ਲੈਣ, ਤੇ ਉਹ ਡੇਲੀ ਚਾਰ ਪੰਜ ਦਿਨ ਤੋਂ ਰੈਕੀ ਕਰਦੇ ਪਏ ਸੀਗੇ, ਪਰ ਪਤਾ ਨਹੀਂ ਸੀਗਾ ਸਾਨੂੰ ਕੀ ਇਹ ਰੈਕੀ ਕਰਦੇ ਪਏ ਆ।
ਅੱਛਾ। ਅੱਛਾ।
ਪਰ ਇਹਨਾਂ ਨੇ ਅੱਜ ਮੌਕਾ ਦੇ ਕੇ ਤੇ ਉਹ
ਨਹੀਂ, ਘਰ ਦੇ ਅੰਦਰ ਕਿੱਦਾਂ ਲੈ ਕੇ ਗਏ?
ਘਰ ਦੇ ਅੰਦਰ ਖਿੱਚ ਕੇ ਇਕੱਲੇ ਨੂੰ, ਚਾਰ ਪੰਜ ਛੇ ਜਾਣੇ ਸੀ ਇਹ।
ਅੱਛਾ।
ਇਕੱਲੇ ਨੂੰ ਖਿੱਚ ਕੇ ਆਪਣੇ ਘਰ ਦੇ ਅੰਦਰੋਂ ਗੇਟ ਲਾ ਕੇ ਇਹਨਾਂ ਨੇ ਉਹਨੂੰ ਮਾਰ ਦਿੱਤਾ ਜੀ।
ਅੱਛਾ।
ਹਾਂਜੀ, ਆਪਾਂ ਉਨੀ ਦੇਰ ਸੰਸਕਾਰ ਨਹੀਂ ਕਰਨਾ ਜੀ, ਜਿੰਨੀ ਦੇਰ ਤੱਕ ਸਾਡੇ ਭਰਾ ਦੇ ਕਾਤਲ ਨਹੀਂ ਬਰਾਮਦ ਹੁੰਦੇ।
ਠੀਕ ਹੈ ਜੀ।
ਹਾਂਜੀ, ਘਰ ਦੇ ਅੰਦਰ ਮਾਰਿਆ ਜੀ ਇਹਨਾਂ ਨੇ ਖਿੱਚ ਕੇ, ਘਰ ਦੇ ਅੰਦਰ ਤੱਕ ਲਹੂ ਆ ਉਹਨਾਂ ਦੇ, ਅੰਦਰ ਜਾ ਕੇ ਦੇਖੋ।
ਜਿਹਦਾ ਘਰ ਹੈ ਉਹ ਘਰ ਕਿਹਨਾਂ ਦਾ? ਘਰ ਕਿਹਨਾਂ ਦਾ?
ਕਰਨ ਸਿੰਘ ਮੱਲੀ ਦਾ ਘਰ ਹੈ, ਜਿਨ੍ਹਾਂ ਦੇ ਘਰ ਦੇ ਅੰਦਰ ਕਤਲ ਹੋਇਆ ਵਾ।
ਤੁਹਾਨੂੰ ਮੈਂ ਫੇਰ
ਜਿਨ੍ਹਾਂ ਦਾ ਮਰਡਰ ਜਿਨ੍ਹਾਂ ਦਾ ਮਰਡਰ ਕੀਤਾ ਗਿਆ, ਉਹਨਾਂ ਦੀ ਵਾਈਫ ਦੇ ਵੀ ਸੱਟਾਂ ਆਈਆਂ?
ਉਹਨਾਂ ਦੀ ਵਾਈਫ ਦੇ ਹਜੇ ਆਪਾਂ ਮਤਲਬ ਕਿ ਦੇਖਿਆ ਨਹੀਂਗਾ, ਪਰ ਆਪਣਾ ਬ੍ਰਦਰ ਵੱਲ ਹੀ ਇੰਨਾ ਕੁ ਜ਼ਿਆਦਾ ਡਿਪਰੈਸ ਹੋ ਅਪਸੈਟ ਹੋ ਗਏ ਸੀਗੇ, ਆਪਾਂ ਇਹਨਾਂ ਵੱਲ ਧਿਆਨ ਦਿੱਤਾ। ਵਾਈਫ ਨੂੰ ਵੀ ਉਧਰ ਲੈ ਗਏ ਹੋਏ ਛੋਟੇ ਹਸਪੀਟਲ, ਉੱਥੇ ਵੀ ਉਹਨਾਂ ਦਾ ਚੈੱਕਅਪ ਚੱਲਦਾ ਪਿਆ ਵਾ। ਯਾਨੀ ਕਿ ਉਹ ਬੇਹੋਸ਼ ਹੋ ਗਏ ਸੀਗੇ ਦੇਖ ਕੇ ਹੀ ਕਿ ਜਦੋਂ ਉਹਨਾਂ ਨੇ
ਪਰ ਫਿਰ ਵੀ ਤੁਸੀਂ ਪੁਲਿਸ ਦਾ ਸਹਾਰਾ ਲੈ ਰਹੇ ਹੋ ਇੱਥੇ ਕਾਫੀ ਜਿਹੜੇ ਲੋਕ।
ਭਰਾ ਨਾਲ ਇਹਨਾਂ ਨੇ ਬਹੁਤ ਜ਼ਿਆਦਾ ਨਜਾਇਜ਼ ਕੀਤੀ। ਆਪਣੇ ਘਰ ਦੇ ਅੰਦਰ ਨਿਹੱਥੇ ਨੂੰ, ਆਪਣੀ ਵਾਈਫ ਨਾਲ ਸੈਰ ਕਰਨ ਗਏ ਨੂੰ ਇਹਨਾਂ ਨੇ ਨਿਹੱਥੇ ਨੂੰ ਅੰਦਰ ਵਾੜ ਕੇ ਇਹਨਾਂ ਨੇ ਸੱਟਾਂ ਮਾਰੀਆਂ। ਘਰ ਦੇ ਅੰਦਰ ਵਾੜ ਕੇ ਨਜਾਇਜ਼ ਇਹਨਾਂ ਨੇ ਕੀਤੀ ਆ। ਉਸ ਬੱਚੇ ਦੇ ਦਵਾਈ ਲੈਣ ਗਏ ਨੂੰ ਵਿਚਾਰੇ ਨੂੰ ਨਜਾਇਜ਼ ਇਹਨਾਂ ਨੇ ਆਪਣੇ ਘਰ ਦੇ ਅੰਦਰ ਵਾੜ ਕੇ ਇਹਨਾਂ ਨੇ ਸਾਡੇ ਭਰਾ ਨੂੰ ਮਾਰ ਦਿੱਤਾ ਵਾ। ਇਹ ਦੱਸੋ, ਆਪਾਂ ਉਨੀ ਚਿਰ ਸੰਸਕਾਰ ਨਹੀਂ ਕਰਨਾ ਜਿੰਨੀ ਚਿਰ ਸਾਡੇ ਭਰਾ ਦਾ ਕਾਤਲ ਨਹੀਂ ਫੜੇ ਜਾਂਦੇ।
ਇੱਕ ਸੋਨੂ ਹੈ, ਇੱਕ ਅਜੇ ਹੈ, ਇੱਕ ਸੰਨੀ ਹੈ, ਇੱਕ ਨਾਲ ਉਹਦੇ ਜਿਹਦੇ ਘਰ ਦੇ ਅੰਦਰ ਵਾੜਿਆ ਮੱਲੀ, ਤੇ ਨਾਲ ਹੋਰ ਉਹਨਾਂ ਦੇ ਅਣਪਛਾਤੇ ਪੰਜ ਸੱਤ ਬੰਦੇ ਆ ਜਿਨ੍ਹਾਂ ਨੇ ਸਾਡੇ ਭਰਾ ਨੂੰ ਮਾਰਿਆ ਵੀ।
ਇਹ ਜਿਨ੍ਹਾਂ ਵਿਅਕਤੀਆਂ ਦਾ ਤੁਸੀਂ ਨਾਮ ਲੈ ਰਹੇ ਹੋ, ਕਰਦੇ ਕੀ ਹੈ ਜੀ? ਕੌਣ ਹੈ ਜੀ ਇਹ ਵਿਅਕਤੀ?
ਇਹ ਚਿੱਟੇ ਦਾ ਕਾਰੋਬਾਰ ਆ ਜੀ ਮੱਲੀ ਦਾ।
ਅੱਛਾ ਜੀ।
ਤੇ ਨਾਲ ਜਿਹੜੇ ਉਹਦੇ ਥੱਲੇ ਆ ਸੋਨੂ ਆ, ਇਹ ਇਹ ਸਾਰੇ ਵੇਚਦੇ ਆ ਉਹਦੇ ਥੱਲੇ ਲੱਗ ਕੇ, ਉਹ ਸਪਲਾਇਰ ਰੱਖੇ ਹੋਏ ਉਹਨੇ ਨਿੱਕੇ ਮੋਟੇ ਜਿੰਨੇ ਵੀ ਆ।
ਜੀ।
ਜਾਂ ਮੱਲੀ ਨੇ ਜਿੰਨੀ ਚਿਰ ਸਾਡੇ ਭਰਾ ਦਾ ਸੰਸਕਾਰ ਆਪਾਂ ਉਨੀ ਚਿਰ ਨਹੀਂ ਜੀ ਕਰਨਾ ਜਿੰਨੀ ਚਿਰ ਕਾਤਲ ਲਈ ਫੜੇ ਜਾਂਦੇ ਜਿਨ੍ਹਾਂ ਦੇ ਮੈਂ ਨਾਮ ਲਏ ਆ।
ਪਰ ਕਿਤੇ ਨਾ ਕਿਤੇ ਕਿਵੇਂ ਦੇਖਦੇ ਹੋ, ਭਰੇ ਬਾਜ਼ਾਰ ਦੇ ਵਿੱਚ ਇੱਕ ਫੈਮਿਲੀ ਦੇ ਨਾਲ ਇਦਾਂ ਦੀ ਜਿਹੜੀ ਹੈ ਮਿਸ ਅੰਡਰਸਟੈਂਡਿੰਗ ਹੋਈ ਹੈ?
ਜਨਾਬ, ਇਹ ਪ੍ਰਸ਼ਾਸਨ ਹੈ, ਇਹ ਪ੍ਰਸ਼ਾਸਨ ਦੀ ਜੋ ਵੀ ਹੈ, ਪ੍ਰਸ਼ਾਸਨ ਦੀ ਇੱਥੇ ਥਾਣੇ ਦੇ ਹੱਥ 'ਚ ਪ੍ਰਸ਼ਾਸਨ ਦਾ ਨਾਕਾ ਕਿੰਨੀ ਕੁ ਦੂਰ ਲੱਗਾ ਹੁੰਦਾ ਜੀ ਕਿਤੇ?
ਹੂੰ ਹੂੰ
ਜੇ ਜਮੇ ਦਸ ਕੁ ਪੈਗ ਪੈਰ ਪੈਰ ਗਾਂਹ ਜਾਓ ਤੇ ਨਾਕਾ ਲੱਗਾ ਹੁੰਦਾ ਉੱਥੇ, ਠੀਕ ਆ ਜੀ। ਤੇ ਪੁਲਿਸ ਕਿ- ਕਿੱਡੀ ਕੁ ਦੂਰ ਸੀ ਕਿਤੇ? ਪੁਲਿਸ ਲੱਗ ਗਈ ਸੀਗਾ, ਪੰਜ ਮਿੰਟ ਦਾ ਰਾਹ ਵੀ ਨਹੀਂ ਸੀਗਾ ਜਿੱਥੋਂ ਪੰਜ ਨੰਬਰ ਥਾਣਾ ਲੱਗਦਾ ਜੀ।
ਵੈਸਟ ਹਲਕੇ ਦੇ ਅੰਦਰ ਲਗਾਤਾਰ ਇਹ ਵਾਰਦਾਤਾਂ ਦੇਖਣ ਨੂੰ ਮਿਲਦੀਆਂ ਪਈਆਂ। ਜੇ ਗੱਲ ਕਰੀਏ ਡਿਵੀਜ਼ਨ ਨੰਬਰ ਪੰਜ, ਭਾਰਗੋ ਕੈਂਪ ਥਾਣਾ, ਬਾਬਾ ਖੇਲ ਥਾਣਾ ਔਰ ਈਵਨ ਉੱਥੇ ਸੀਏ ਟੂ ਵੀ ਜਿਹੜੀ ਆ ਚੁੱਕੀ ਹੈ, ਲੇਕਿਨ ਉੱਥੇ ਦੇ ਲੋਕਾਂ ਨੂੰ ਕੋਈ ਡਰ ਡੁੱਕਰ ਨਹੀਂ ਲੱਗਦਾ ਪੁਲਿਸ ਪ੍ਰਸ਼ਾਸਨ ਦਾ।
ਪਰ ਭਾਈ ਆਪਾਂ ਕਿਸੇ ਪਰ ਭਾਈ ਆਪਾਂ ਮਾਲੀ ਕਿਸੇ ਨੇ ਡਰ ਭਾਈ ਪ੍ਰਸ਼ਾਸਨ ਤੋਂ, ਪ੍ਰਸ਼ਾਸਨ ਤੇ ਹੋਣਾ ਚਾਹੀਦਾ ਨਹੀਂ।
ਪਲੀਜ਼ ਸਰ, ਇੱਕ ਮਿੰਟ, ਮੈਂ ਵੀ ਗੱਲ ਕਰਨਾ, ਮੈਂ ਵੀ।
ਲੇਕਿਨ ਇਹ ਇਹ ਜਿਹੜੇ ਅ, ਜਿਹਨਾਂ ਦੀ ਡੈਥ ਹੋਈ ਹੈ, ਉਹ ਇਕੱਲੇ ਹੀ ਸੀਗੇ ਉਸ ਸਮੇਂ ਜ- ਜਦੋਂ ਅਟੈਕ ਹੋਇਆ ਉਹਨਾਂ ਤੇ?
ਹਾਂ, ਇਕੱਲੇ ਆਪਣੀ ਵਾਈਫ ਨਾਲ ਜਾਂਦੇ ਪਏ।
ਕਿੱਥੇ ਜਾ ਰਹੇ ਸੀ?
ਉਧਰ ਕਿਤੇ ਜਾਣ ਡੇ, ਆਪਣੇ ਸਹੁਰੇ ਜਾਣ ਡੇ।
ਅੱਛਾ,
ਭਾਜੀ, ਕਿਸ ਜਗ੍ਹਾ ਦੀ ਵਾਰਦਾਤ ਹੈ?
ਹਾਂਜੀ, ਉਹਨਾਂ ਆਪਣੇ ਤੇ ਬਸਤੀ
ਆਹ ਉਹਦੇ ਘਰ ਦੇ ਬਾਹਰ ਦੀ, ਸੋਨੂੰ ਦੇ ਘਰ ਦੇ ਬਾਹਰ ਦੀ।
ਕਿੰਨੇ ਕੁ ਵਿਅਕਤੀਆਂ ਵੱਲੋਂ ਜਿਹੜਾ ਅਟੈਕ ਕੀਤਾ ਗਿਆ?
ਤੇ ਪੰਜ ਛੇ ਵਿਅਕਤੀ ਹੈਗੇ, ਬਾਕੀ ਅਣਪਛਾਤੇ ਹੈਗੇ।
ਪੁਲਿਸ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ? ਮੌਕੇ ਤੇ ਐਸਐਚਓ ਸਾਹਿਬ ਆਏ, ਕੀ ਕਹਿ ਰਹੇ ਸੀ ਤੁਹਾਨੂੰ? ਆਸ਼ਵਾਸਨ ਕੀ ਦੇ ਗਏ ਆ?
ਕਹਿੰਦੇ ਆਪਾਂ ਜਲਦ ਤੋਂ ਜਲਦ ਬੰਦੇ ਰਾਉਂਡ ਅਪ ਕਰਦੇ ਆਂ।
ਮੌਕੇ ਤੇ ਆਏ।
ਪਰ ਕਿਤੇ ਨਾ ਕਿਤੇ ਸਮਾਂ ਵੀ ਬਹੁਤ ਘੱਟ ਹੈ, ਇੰਨੀ ਅ, ਘੱਟ ਸਮੇਂ ਦੇ ਵਿੱਚ ਇੰਨੀ ਵੱਡੀ ਵਾਰਦਾਤ ਹੋ ਜਾਵੇ ਤਾਂ ਕਿਵੇਂ ਦੇਖਦੇ ਹੋ ਜਲੰਧਰ ਦੀ ਪੁਲਿਸ ਪ੍ਰਸ਼ਾਸਨ ਨੂੰ?
ਹਜੇ ਤੱਕ ਤੇ ਪੁਲਿਸ ਪ੍ਰਸ਼ਾਸਨ ਨੇ ਕੁਝ ਕੀਤਾ ਨਹੀਂਗਾ।
ਜੀ।
ਹੁਣ ਦੇਖੋ ਆਪਾਂ ਹੁਣ ਤੇ ਸੰਸਕਾਰ ਨਹੀਂ ਜਿੰਦੇ
ਕਿੰਨਾ ਕਿੰਨਾ ਸਮਾਂ ਦਿੱਤਾ ਗਿਆ ਸੀ ਤੁਹਾਨੂੰ ਉਹਨਾਂ ਕੇ ਬੰਦੇ ਫੜ ਲਾਂਗੇ?
ਕਹਿ ਗਏ, ਹੁਣ ਗਏ ਨੇ ਉਧਰ ਰੇਟਾ ਕਰਨ ਗਏ ਨੇ,
ਰੇਡ ਕਰਾਂਗੇ।
ਹੂੰ
ਕਹਿੰਦੇ ਨੇ ਆਪਾਂ ਜਲਦ ਤੋਂ ਜਲਦ ਫੜ ਲਾਂਗੇ ਉਹਨਾਂ ਨੂੰ।
ਜੇ ਅ, ਪੁਲਿਸ ਵੱਲੋਂ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਹੁਣ ਅਸੀਂ ਸੰਸਕਾਰ ਨਹੀਂ ਕਰਾਂਗੇ ਜਿੰਨੀ ਦੇਰ ਤੱਕ ਇਨਸਾਫ ਜਾਂ ਫਿਰ ਉਹਨਾਂ ਵਿਅਕਤੀਆਂ ਨੂੰ ਨਹੀਂ ਫੜਿਆ ਜਾਂਦਾ, ਜੇ ਅਗਰ ਪੁਲਿਸ ਦੇਰੀ ਕਰਦੀ ਹੈ ਜਾਂ ਫਿਰ ਕੋਈ ਇਦਾਂ ਦਾ ਸਟੈਪ ਨਹੀਂ ਚੱਕਦੀ, ਤੁਹਾਡੇ ਵੱਲੋਂ ਕੀ ਸਟੈਪ ਹੈ ਜੀ?
ਫਿਰ ਅਸੀਂ ਧਰਨਾ ਲਾਵਾਂਗੇ ਜੀ, ਅਸੀਂ ਧਰਨਾ ਲਾਵਾਂਗੇ ਫਿਰ,
ਜੀ,
ਅਸੀਂ ਧਰਨਾ ਲਾਵਾਂਗੇ ਰੋਡ ਤੇ ਜਿੰਨੇ ਨਹੀਂ ਸੰਸਕਾਰ ਉਹ ਸੰਸਕਾਰ ਨਹੀਂ ਆਪਾਂ ਉਨੀ ਦੇਰ ਕਰਾਂਗੇ ਜਿੰਨੇ ਬੰਦੇ ਫੜੇ ਨਹੀਂ ਜਾਂਦੇ।
ਕਿ- ਕਿੰਨੀ ਕਿੰਨੀ ਕੁ ਉਮਰ ਸੀਗੀ ਭਾਈ ਤੇ ਨਾਮ ਕੀ ਸੀ ਮੁੰਡੇ ਦਾ?
ਇਹ ਤੁਹਾਡੇ ਇਹ ਜਿਹੜਾ ਲੜ
ਅੰਕਿਤ ਜੰਬਾ, ਸਤਾਈ ਸਾਲ ਉਹਦੀ ਉਮਰ ਸੀ।
ਜੀ।
ਤੇ ਇਕੱਲੇ ਇੰਜਰਡ ਹੋਏ ਨੇ
ਸਰ, ਉਹਦੀ ਵਾਈਫ ਤੇ ਵੀ ਹਮਲਾ ਕੀਤਾ ਗਿਆ ਨਾਲ।
ਹਾਂਜੀ ਹਾਂਜੀ ਉਹਦੀ ਵਾਈਫ ਤੇ ਵੀ ਨਾਲ ਕੀਤਾ, ਇਹਦੀ ਵਾਈਫ ਪ੍ਰੈਗਨੈਂਟ ਹੈਗੀ ਹੈ ਚਾਰ ਮਹੀਨਿਆਂ ਦੀ।
ਕਿ ਉਹਨਾਂ ਦੀ ਵਾਈਫ ਵੀ ਇੰਜਰਡ ਹੈ?
ਜੀ।
ਅੱਛਾ।
ਉਹਦੇ ਤੇ ਵੀ ਕੀਤਾ, ਉਹਦੇ ਵੀ ਦਾਤ ਦੂਤ ਬਾਹਾਂ ਤੇ ਵੱਜੇ ਦੇ ਨੇ।
ਅੱਛਾ ਜੀ।
ਹਾਂਜੀ।
ਥੋੜਾ ਜਿਹਾ ਕਿੱਥੇ ਹਮਲਾ ਇਹ ਕਿਸ ਜਗ੍ਹਾ ਤੇ ਹਮਲਾ ਹੋਇਆ ਹੈ, ਕਿੰਨੇ ਵਿਅਕਤੀ ਸੀਗੇ, ਕਿੰਨਾਂ ਨੇ ਕੀਤਾ, ਥੋੜਾ ਦੱਸ ਦਿਓ।
ਹੁਣ ਪੁੱਛ ਕੇ ਦੱਸਦਾ, ਪੁੱਛ ਕੇ ਦੱਸਦਾ ਨਾ। ਮੈਨੂੰ ਮੈਨੂੰ ਹਾਲੇ ਕੋਈ ਪਤਾ, ਮੈਂ ਆਇਆ ਹੀ ਹਾਂ ਹਾਲੇ, ਆਣ ਕੇ ਪਤਾ ਕਰਕੇ ਦੱਸ ਦਿੰਦਾ ਤੁਹਾਨੂੰ।
ਨਹੀਂ, ਕਿੱਥੇ ਕਰਕੇ ਹਮਲਾ ਹੋਇਆ ਜੀ?
ਮੈਨੂੰ ਪਤਾ ਹੀ ਨਹੀਂ, ਮੈਂ ਆਇਆ ਹੀ ਆ ਵੀ ਹਾਲੇ।
ਸਰਦਾਰ ਜੀ, ਕਾਫੀ ਦੇਰ ਹੋ ਗਈ ਤੁਹਾਨੂੰ ਆਏ ਨੂੰ, ਪਰਿਵਾਰਕ ਮੈਂਬਰ ਤੁਹਾਡੇ ਕੋਲ ਖੜੇ ਸੀਗੇ?
ਫਿਰ ਮੈਂ ਆਇਆ ਹੁਣ, ਪਤਾ ਕਰ ਲੈਂਦੇ ਆ। ਬਾਅਦ 'ਚ ਛੇਕ ਹੋਇਆ, ਬਾਅਦ
ਸਰ, ਇੰਨਾ ਹੀ ਦੱਸ ਦਿਓ ਗੱਲ ਕੀ ਹੋਈ ਹੈ।
ਨਹੀਂ, ਗੱਲ ਕੀ ਹੋਈ?
'ਚ ਛੇਕ ਕੇ ਮੁੰਡੇ ਮੁੰਡੇ ਦੀ ਲੜਾਈ ਹੋਈ ਹੈ, ਕੋਈ ਇਹ ਨਹੀਂ।
ਕੰਡੀਸ਼ਨ ਲੜਕੇ ਲੜਕੇ ਦੀ ਕੰਡੀਸ਼ਨ ਦੱਸ ਦਿਓ
ਬਰੀਫ ਕਰ ਦਿਓ
ਮੈਂ ਦੇਖ ਕੇ ਦੱਸ ਦਿੰਦਾ ਹੁਣ, ਮੌਤ ਹੋ ਗਈ ਕਹਿੰਦੇ ਉਹਦੀ।
ਜੀ।
ਸਰ, ਬਰੀਫ ਕਰ ਦਿਓ ਥੋੜਾ ਜਿਹਾ, ਬਰੀਫ ਕਰ ਦਿਓ।
ਅੱਛਾ, ਮੌਤ ਹੋ ਗਈ ਹੈ।
ਬਰੂ ਹੁਣ ਮੈਂ ਪੁੱਛ ਕੇ ਦੱਸੂਗਾ ਤੁਹਾਨੂੰ।
ਠੀਕ ਹੈ ਜੀ।